ਇੱਕ ਵਾਰ guru nanak dev ji ਕਲਯੁਗੀ ਜੀਆਂ ਨੂੰ ਤਾਰਦੇ ਹੋਏ ਭਾਈ ਬਾਲੇ ਅਤੇ ਮਰਦਾਨੇ ਦੇ ਨਾਲ ਰਸਤੇ ਵਿੱਚ ਤੁਰੇ ਜਾ ਰਹੇ ਸਨ, ਤਾਂ ਰਸਤੇ ਵਿੱਚ ਅੱਗੋਂ ਆ ਰਿਹਾ ਇੱਕ ਵਪਾਰੀ ਮਿਲਿਆ, ਜੋ ਮੋਢੇ ਉੱਪਰ ਗਠੜੀ ਚੁੱਕ ਕੇ ਪਿੰਡਾਂ ਪਿੰਡਾਂ ਵਿੱਚ ਜਾ ਕੇ ਸੌਦਾ ਵੇਚ ਕੇ ਆਪਣਾ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਤੋਰਦਾ ਸੀ। ਉਸ ਨੇ ਸ੍ਰੀ guru nanak dev ji ਨੂੰ ਵੇਖ ਕੇ ਸਾਧੂ ਜਾਣ ਕੇ ਆਪਣਾ ਮਸਤਕ ਗੁਰੂ ਜੀ ਨੂੰ ਝੁਕਾਇਆ। ਤਾਂ ਗੁਰੂ ਜੀ ਨੇ ਉਸ ਨੂੰ ਪੁੱਛਿਆ ਕਿ ਭਾਈ, ਗਠੜੀ ਵਿੱਚ ਕੀ ਹੈ, ਖੋਲ ਕੇ ਵਿਖਾ। ਤਾਂ ਉਸ ਨੇ ਗਠੜੀ ਖੋਲੀ, ਦੱਸਣ ਲੱਗਾ, ਜੀ ਇਹ ਲੂਣ ਹੈ, ਇਹ ਹਲਦੀ ਹੈ ਅਤੇ ਇਹ ਮਿਰਚਾਂ ਹਨ। ਵਪਾਰੀ ਨੂੰ ਪਾਤਸ਼ਾਹ ਜੀ ਨੇ ਗਠੜੀ ਵਿੱਚ ਪਏ ਵੱਟਿਆਂ ਵੱਲ ਇਸ਼ਾਰਾ ਕਰਕੇ ਪੁੱਛਿਆ ਕਿ ਇਹ ਕੀ ਹੈ? ਤਾਂ ਉਸ ਨੇ ਦੱਸਿਆ, ਜੀ ਵੱਟੇ ਹਨ ਭਾਰ ਤੋਲਣ ਵਾਸਤੇ। ਪਹਿਲਾ ਵੱਟਾ ਕੱਢਿਆ, ਸਤਿਗੁਰੂ ਜੀ ਕਹਿੰਦੇ ਇਸ ਦਾ ਕੀ ਨਾਮ ਹੈ? ਇੱਕ ਸੇਰ। ਦੂਜਾ ਵੱਟਾ ਕੱਢਿਆ, ਸਤਿਗੁਰੂ ਜੀ ਕਹਿੰਦੇ ਇਸ ਦਾ ਨਾਮ ਕੀ ਹੈ? ਵਪਾਰੀ ਕਹਿੰਦਾ ਦੋ ਸੇਰ। ਤੀਜਾ ਵੱਟਾ ਕੱਢਿਆ, ਕਹਿੰਦਾ ਜੀ ਇਹ ਪੰਜ ਸੇਰ ਹੈ। ਤੇ ਫਿਰ ਅਖੀਰਲਾ ਵੱਟਾ ਕੱਢਿਆ ਤੇ ਵਪਾਰੀ ਨੇ ਕਿਹਾ, ਜੀ ਇਹ ਅੱਧਾ ਸੇਰ ਹੈ। ਅੱਗੋਂ ਗੁਰੂ ਜੀ ਕਹਿੰਦੇ ਕਿ ਇਸ ਦਾ ਨਾਮ ਕੀ ਹੈ? ਕਹਿੰਦਾ ਇਸ ਦਾ ਨਾਮ ਪਾਈਆ ਹੈ। ਹਜੂਰ ਨੇ ਕਿਹਾ, ਧੰਨ ਇਹ ਪਾਓ ਜਿਨ ਆਪਣਾ ਅਲੱਗ ਨਾਮ ਰਖਾਓ। ਅਸਾਂ ਤਾਂ ਭਾਈ ਇਹ ਛੋਟਾ ਵੱਟਾ ਹੀ ਸਤਿਕਾਰਯੋਗ ਜਾਣਿਆ ਹੈ, ਜਿਸ ਨੇ ਆਪਣਾ ਨਾਮ ਛੋਟਾ ਰਖਾਇਆ ਹੈ। ਇਸ ਕਰਕੇ ਭਾਈ ਤੂੰ ਵੀ ਪਾਈਆ ਬਣ ਜਾ, ਭਾਵ ਚਰਨਾਂ ਦੀ ਧੂੜੀ ਬਣ ਜਾ। ਤੇਰੀ ਕਿਰਤ ਬਹੁਤ ਹੀ ਸ਼ੁੱਧ ਹੈ, ਜਿਸ ਕਰਕੇ ਸਾਡਾ ਤੇਰੇ ਨਾਲ ਮੇਲ ਹੋਇਆ ਹੈ। ਬਸ ਇੱਕ ਘਾਟ ਹੈ, ਤੈਨੂੰ ਸ਼ੁੱਧ ਕਿਰਤ ਕਰਨ ਦੀ ਹਉਮੈ ਬੜੀ ਹੈ। ਹਉਮੈ ਨਾਲ ਗਤੀ ਨਹੀਂ ਹੁੰਦੀ, ਕੀਤਾ ਡੁੱਲ ਜਾਂਦਾ ਹੈ। ਇਸ ਕਰਕੇ ਤੂੰ ਪਾਈਆ ਭਾਵ ਪੈਰਾਂ ਦੀ ਧੂੜੀ ਬਣ ਜਾ, ਨਿਮਰਤਾ ਰੱਖ। ਇਹ ਬਚਨ ਕਹਿੰਦਿਆਂ ਗੁਰੂ ਜੀ ਨੇ ਐਸੀ ਦ੍ਰਿਸ਼ਟੀ ਵਪਾਰੀ ਉੱਪਰ ਪਾਈ ਕਿ ਉਸ ਨੂੰ ਨਦਰੇ ਨਦਰ ਨਿਹਾਲ ਕਰ ਦਿੱਤਾ। ਤਤ ਛਿਨ ਖੁਲੇ ਗਏ ਬਿਕਟ ਕਪਾਟਾ, ਅਦਭੁਤ ਭਇਓ ਅਪਰ ਹੀ ਠਾਟਾ। ਜਾਗਿਓ ਗਿਆਨ ਦੁਬਿਧਾ ਸਭ ਖੋਈ, ਤੀਨ ਲੋਕ ਕੀ ਸੋਝੀ ਉਰ ਹੋਈ। ਹੁਣ ਜਦੋਂ ਇਹ ਸਭ ਭਾਈ ਬਾਲੇ ਨੇ ਦੇਖਿਆ ਤਾਂ ਵੇਖ ਕੇ ਭਾਈ ਬਾਲੇ ਨੇ ਪੁੱਛਿਆ, ਜੀ ਇਸ ਨੇ ਨਾ ਕੋਈ ਸੇਵਾ ਕੀਤੀ ਨਾ ਸਿਮਰਨ, ਸ਼ੀਘਰ ਹੀ ਇਸ ਨੂੰ ਤਾਰ ਦਿੱਤਾ ਹੈ।
ਇਨ ਵਪਾਰੀ ਤਤ ਛਿਨ ਪਾਈ, ਕਛ ਚਿਰਕਾਲ ਨਾ ਸੇਵ ਕਮਾਈ। ਹਜੂਰ ਨੇ ਕਿਹਾ ਕਿ ਭਾਈ, ਇਸ ਦੀ ਪੂਰਬਲੇ ਜਨਮ ਦੀ ਕਮਾਈ ਸੀ, ਇਸ ਦੇ ਕਿਰਤ ਸ਼ੁੱਧ ਸੀ, ਜਿਸ ਸਦਕੇ ਕਿਰਪਾ ਹੋਈ ਹੈ। ਸ਼ੁੱਧ ਕਿਰਤ ਦੀ ਹਉਮੈ ਸੀ ਜੋ ਇਸ ਨੇ ਹੁਣ ਤਿਆਗ ਦਿੱਤੀ ਹੈ। ਸੋ ਸਾਧ ਸੰਗਤ ਜੀ, ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸ਼ੁੱਧ ਕਿਰਤ ਵਾਲੇ ਤੇ ਗੁਰੂ ਜੀ ਦੀ ਪ੍ਰਸੰਨਤਾ ਹੈ। ਸਿੱਖ ਨੇ ਹਉਮੈ ਦੀ ਹਉਮੈ ਨੂੰ ਵੀ ਮਾਰਨਾ ਹੈ, ਭਾਵ ਕੋਈ ਵੀ ਗੁਣ ਪੱਲੇ ਹੋਵੇ ਉਸ ਗੁਣ ਦੀ ਹਉਮੈ ਨਹੀਂ ਆਉਣ ਦੇਣੀ। ਸੋ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਜੀ ਤੇ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।